ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵਹਿੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੁਹਾਡੇ। ਆ ਜਾਓ ਬਾਈ ਜੀ।
ਆ ਜਾਓ ਜੀ।
ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਠੀਕ ਹੋ ਜੱਗੀ ਬਾਈ?
ਹਾਂ ਬਾਈ, ਬਹੁਤ ਵਧੀਆ, ਠੀਕ ਠਾਕ।
ਵਧੀਆ ਚੱਲਦਾ ਕੰਮ ਕਾਰ?
ਹਾਂ ਹਾਂ, ਬਹੁਤ ਵਧੀਆ ਚੱਲੀ ਜਾਂਦਾ।
ਜਿਹੜੀ ਪਹਿਲਾਂ ਵੀਡੀਓ ਪਾਈ ਸੀ, ਕਿਵੇਂ ਰਿਹਾ ਰਿਸਪੌਂਸ?
ਹਾਂ ਬਾਈ, ਬਹੁਤ ਵਧੀਆ ਰਿਹਾ। ਬਸ ਨਾਲ ਦੀ ਨਾਲ ਹੀ ਆਪਣੀਆਂ ਵਹਿੜਾਂ ਇੱਕ ਤਾਜੀ ਸੀ, ਇੱਕ ਕੱਚੀ ਸੀ ਗੱਭਣ, ਤੇ ਉਹ ਦੋਨੇ ਸੇਲ ਹੋ ਗਈਆਂ ਸੀ।
ਮੁੱਲ ਵੀ ਜਾਇਜ਼ ਸੀ ਨਾ?
ਮੁੱਲ ਵੀ ਜਾਇਜ਼ ਸੀ, ਵਹਿੜਾਂ ਵੀ ਚੰਗੀਆਂ ਸੀ।
ਮਾਲ ਵੀ ਸਾਫ਼ ਸੀ ਨਾ?
ਮਾਲ ਸਾਫ਼।
ਠੀਕ ਆ। ਨਾਮ ਤੇ ਐਡਰੈਸ ਬੋਲ।
ਨਾਮ ਬਾਈ ਜੀ ਮੇਰਾ ਜੱਗੀ ਜੀ, ਪਿੰਡ ਸੈਦੋਕੇ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਰਹਿ ਜਾਂਦੀ ਹੈ ਜੀ।
ਨੇੜੇ ਪਿੰਡ ਬਾਈ?
ਨੇੜੇ ਪਿੰਡ ਆਪਾਂ ਨੂੰ ਨਿਹਾਲ ਸਿੰਘ ਵਾਲਾ ਜੀ, ਭਦੌੜ ਰਹਿ ਗਿਆ, ਇੱਧਰ ਸਲਾਬਤਪੁਰਾ ਰਹਿ ਗਿਆ।
ਮੋਬਾਈਲ ਨੰਬਰ ਬੋਲ।
ਮੋਬਾਈਲ ਨੰਬਰ ਹੈਗਾ ਜੀ 97813 30809 ਜੀ।
ਠੀਕ ਆ ਬਾਈ। ਬਾਈ, ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇ ਨੇ, ਕਿਹੜਾ ਸੂਆ ਸੂਈ?
ਇਹ ਬਾਈ ਜੀ ਪਹਿਲੇ ਸੂਏ ਸੂਈ ਆ ਤਾਜੀ। ਸੂਈ ਨੂੰ ਹੋ ਗਿਆ ਇਹਨੂੰ ਤਕਰੀਬਨ 35-40 ਮਿੰਟ।
35-40 ਮਿੰਟ।
ਹਾਂਜੀ।
ਬੱਚਾ ਕੀ ਦੇਤਾ?
ਬੱਚੇ ਸਾਲੇ ਨੇ ਬੱਚਾ ਦੇਤਾ ਬਾਈ ਯਾਰ, ਤੇ ਪਰ ਬੱਚਾ ਐਡਾ ਵੱਡਾ ਮੈਂ ਦੇਖਿਆ ਨਹੀਂ ਐਡਾ ਯਾਰ। ਵੀ ਬਹੁਤ ਚੰਗਾ ਸੀਮਨ ਲੱਗਿਆ ਵਾ ਸੀ, ਬਹੁਤ ਵਧੀਆ ਟੀਕਾ ਲੱਗਿਆ ਵਾ ਸੀ ਵੱਛੀ ਦੇ।
ਸਹੀ।
ਤੇ ਬੱਚਾ ਸਾਲੇ ਨੇ ਬੜਾ ਵੱਡਾ ਦੇਤਾ।
ਠੀਕ ਆ, ਖੋਲ ਦਈਏ ਮਾੜੀ, ਤੋਰ ਕੇ ਦਿਖਾ ਦਈਏ।
ਹਾਂ ਜੀ।
ਫੇਸ ਬੜਾ ਚੰਗਾ, ਬੋਦੀ ਚੰਗੀ ਆ, ਸਨੱਖ ਪੁਣਾ ਚੰਗਾ, ਕੱਦ ਫੁੱਲ ਆ, ਫੁੱਲ ਬਰੀਡ ਆ ਬਈ, ਤੇ ਸੂਈ ਸਵਾਈ ਆ। ਬੱਚਾ ਕਰਮ ਵਾਲੀ ਨੇ ਬਹੁਤ ਚੰਗਾ ਦਿੱਤਾ, ਬਹੁਤ ਚੰਗਾ ਸੀਮਨ ਬਾਈ ਕਹਿੰਦਾ ਲੱਗਿਆ ਵਾ ਸੀਗਾ।
ਬਹੁਤ ਚੰਗੇ ਫਾਰਮ ਦੀ ਆ ਵੀਰੇ।
ਚੰਗੇ ਫਾਰਮ ਚੋਂ ਬਾਈ ਨੇ ਪਰਚੇਜ ਕੀਤੀ ਆ ਬਾਈ। ਤੋਰਾ ਦੇਖੋ, ਤੋਰਾ ਇੱਕ ਨੰਬਰ ਆ, ਕੱਦ ਵੱਡ ਫੁੱਲ ਚੰਗਾ। ਅਡਰ ਦੇਖੋ, ਅਡਰ ਦੀ ਫਿਟਿੰਗ ਕਰਮ ਵਾਲੀ ਦੀ ਬਹੁਤ ਚੰਗੀ ਤਗੜੀ ਆ। ਲੈ, ਕਿਆ ਬਾਤ।
ਡਾਕਟਰ ਸਾਹਿਬ, ਇਹਦਾ 2.5-3 ਕਿਲੋ ਵਾਂਗੂ ਬੌਲੀ ਚੋ ਕੇ ਬੱਚੇ ਨੂੰ ਪਿਆਤੀ। ਤੇ ਵੀ ਉਹ ਕਰਤੀ ਵੀ ਇਹਦੇ ਨਾਲ ਜੇਰ ਸੌਖੀ ਪੈ ਜਾਂਦੀ ਆ। ਤੇ ਅਸੀਂ ਮਤਲਬ ਕੋਈ ਵੀ ਡੰਗਰ ਸੂ ਪਏ, ਅਸੀਂ ਨਾਲ ਦੀ ਨਾਲ ਆਪਦਾ 15-20 ਮਿੰਟਾਂ ਬਾਅਦ ਚੋ ਦੇਣੀ ਹੁੰਦੀ ਆ ਥੋੜੀ ਜੀ।
ਠੀਕ ਆ। ਤੇ ਬੌਲਾ ਬਾਈ ਨੇ ਜਿਹੜਾ ਬਾਈ ਦੱਸਦਾ ਵੀ ਕੱਢ ਲਿਆ ਬਾਈ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ। ਅਡਰ ਦੀ ਜਿਹੜੀ ਫੀਡਿੰਗ ਆ ਕਰਮ ਵਾਲੀ ਦੀ
ਬਹੁਤ ਜ਼ਿਆਦਾ ਚੰਗੀ ਬਾਈ, ਬਹੁਤ ਠੰਡੀ ਸੀਲ ਲੱਗ, ਥਣ ਥੁਣ ਲੱਗਿਆ, ਕਿਆ ਬਾਤਾਂ ਯਾਰ। ਤੇ ਚਵਾਈ ਲੱਗੀ ਆ ਬੱਚੀ ਨੂੰ, ਧਾਰ ਲੱਗਿਆ ਸਾਲੀ ਨੂੰ, ਸਿਗਰਟ ਵਰਗੀ ਲੈ।
ਲੈ।
ਜਿੱਧਰ ਦੀ ਮਰਜ਼ੀ ਬਾਈ ਆ, ਪਲੂਣ ਵੱਛੀ ਆ ਜਿਵੇਂ, ਨਾ ਕੋਈ ਔਲ ਨਾ ਕੋਈ ਸ਼ੌਲ ਬਾਈ।
ਇੱਕ ਵਾਰੀ ਜੱਗੀ ਹੋਰ ਤੋਰ ਦੇ ਬਾਈ ਯਾਰ।
ਤੋਰ ਦਿੰਦੇ ਆ ਜੀ।
ਹਾਂ, ਫੇਸ ਬੜਾ ਚੰਗਾ।
ਬਾਕੀ ਕੱਦ ਕਾਠ ਬਾਈ ਬਰੀਕ ਬਹੁਤ ਆ।
ਬਰੀਕੀ ਚ ਬਹੁਤ।
ਹੈ, ਕੱਦ ਵੱਡ ਨੇ ਦੁੱਧ ਦੇਣਾਗਾ ਤੇ ਬਰੀਕ ਨੇ ਦੇਣਾ, ਬਾਹਲੀ ਮੋਟਾ ਪਸ਼ੂ ਦੁੱਧ ਨਹੀਂ ਦਿੰਦਾ। ਬਾਕੀ ਜਿਹੜਾ ਅਡਰ ਦਾ ਦੇਖੋ ਤੁਸੀਂ।
ਲੇਵਾ ਮੂਹਰੋਂ ਦੇਖੋ ਲੈ। ਨਾੜਾਂ ਦੇਖੋ, ਬਰੀਕੀ ਚ ਫੁੱਲ।
ਹਜੇ ਤਾਂ ਨਾ ਡਾਕਟਰ ਵੱਛੀ ਨੇ ਮੰਨ ਕੇ ਚੱਲ ਵੀ ਹੁਣ ਜੇ ਪੇਚਾ ਤਾਜੀ ਸੂਈ ਆ ਹਨਾ, 15 ਦਿਨਾਂ ਨੂੰ ਦੱਸੂਗੀ ਮੇਰੇ ਥੱਲੇ ਲੇਵੇ ਦਾ ਕੀ ਡਿਜ਼ਾਈਨ ਆ, ਜਦੋਂ ਵੱਛੀ ਦੁੱਧ ਤੇ ਆ ਗਈ।
ਜਿਵੇਂ ਜਿਵੇਂ ਚਵਾਈਆਂ ਹੋਣਗੀਆਂ ਨਾ,
ਉਵੇਂ ਉਵੇਂ ਵੱਛੀ ਨੇ ਦੱਸਣਾ ਬਾਈ। ਸੁੱਖ ਨਾਲ ਕੱਦ ਕਾਠ, ਬਰੀਕੀਆਂ, ਬਾਡੀ ਸਟਰਕਚਰ, ਕੋਈ ਪੈਰਾਂ ਤੋਂ ਲੈ ਕੇ ਯਾਰ ਬਾਈ ਕੋਈ ਘਾਟ ਨਹੀਂ ਕੱਢ ਸਕਦਾ ਤਾਂ ਤੱਕ ਦੇ।
ਬਾਈ, ਸਹੀ ਆ।
ਥੋੜੀ ਹੁਣ ਤਾਜੀ ਸੂਈ ਆ, ਬੱਚੇ ਦਾ ਕਰਦੀ ਆ।
ਸਹੀ ਆ। ਲੇਵਾ ਕਮਾਲ ਦਾ, ਬਹੁਤ ਸੋਹਣਾ ਡਿਜ਼ਾਈਨ ਲੇਵੇ ਦਾ।
ਲੈ ਬਾਈ, ਤੋਰਾ ਇੱਕ ਨੰਬਰ ਆ। ਅਡਰ ਦੀ ਜਿਹੜੀ ਫਿਟਿੰਗ ਆ ਬਾਈ, ਬਾਹਲੀ ਤਗੜੀ ਆ। ਥੋੜਾ ਬੱਚੇ ਦਾ ਜ਼ਰੂਰ ਕਰਦੀ ਆ, ਤਾਜੀ ਸੂਈ।
ਤਾਜੀ ਸੂਈ ਕਾਰਨ ਨਾ ਬਾਈ, ਹਜੇ ਜੇਰ ਵੀ ਪੈਣੀ ਆ।
ਜੇਰ ਵੀ ਪੈਣੀ ਆ।
ਹਾਂਜੀ।
ਕਿੰਨਾ ਕੁ ਦੁੱਧ ਦੇ ਦੂ ਐਸਟੀਮੇਟ ਹੈ ਜੀ?
ਐਸਟੀਮੇਟ ਬਾਈ ਆਂਦੀ ਕਹਿਣ ਨੂੰ ਕੁਛ ਕਹੀ ਚੱਲ ਗਏ, 23-24 ਕਿਲੋ ਦੁੱਧ ਤਾਂ ਵੱਛੀ ਖੁੱਲਾ ਦੇ ਦੂਗੀ।
ਕਿਉਂ ਕੱਦ ਫੁੱਲ ਆ, ਬਰੀਡ ਫੁੱਲ ਆ।
ਬਾਈ ਮੈਂ ਉਧਰਲੇ ਪਾਸੇ ਖੜਦਾ, ਤੁਸੀਂ ਹਾਈਟ ਨਾਲ ਅੰਦਾਜ਼ਾ ਲਗਾ ਲਿਓ।
ਲੈ।
ਲਓ।
ਪਰਲੇ ਪਾਸੇ
ਮੇਰੇ ਇੱਥੋਂ ਤੱਕ ਆਉਂਦੀ ਆ ਵੈੜ ਗਲ ਤੱਕ।
ਕੱਲਾ ਮੈਂ ਕਹਿੰਦਾ
ਜਾਂਦੇ ਮੰਨ ਕੇ ਚਲੋ ਵੀ 5 ਫੁੱਟ ਤੋਂ ਪਲੱਸ ਆਈ ਉੱਤੇ ਹੋਊਗੀ, 5 ਫੁੱਟ 2 ਇੰਚ 3 ਇੰਚ ਐ ਹਾਈਟ ਹੋਊ ਵੱਛੀ।
ਸਹੀ ਗੱਲ ਆ ਬਾਈ, ਫੁੱਲ ਕੱਦ ਆ, ਫੁੱਲ ਬਰੀਡ, ਸੂਈ ਸਵਾਈ ਆ ਬਾਈ।
ਲੇਵਾ ਤਾਂ ਤੁਸੀਂ ਹਜੇ ਨਾ ਮੰਨ ਕੇ ਚਲੋ ਵੀ ਵੱਛੀ ਨੇ ਤਿਆਰ ਹੋਣਾ, ਵੀ ਦੁੱਧ ਤੇ ਆ ਕੇ ਖਾ ਪੀ ਕੇ ਬਣਨਾ। ਤੁਸੀਂ ਮਗਰੋਂ ਇਧਰੋਂ ਅਡਰ ਦਿਖਾਇਓ, ਕਿੰਨਾ ਪਿਆਰਾ ਲੱਗਿਆ ਵਾ।
ਕਿੰਨਾ ਪਿਆਰਾ ਲੱਗਿਆ।
ਦੇਖੋ।
ਲੈ।
ਆ ਜਿਹੜਾ ਹੁਣ ਢਿੱਲਾਂ ਜਿਹੀਆਂ ਪਾਈ ਜਾਂਦੀਆਂ, ਇਹ ਮੈਂ ਥੋੜਾ ਜਿਹਾ ਚੋਤਾ 3 ਕਿਲੋ 3.5 ਕਿਲੋ ਬੱਚੇ ਨੂੰ ਚੁੰਘਾਇਆ।
ਸਹੀ ਗੱਲ ਆ, ਫੀਡਿੰਗ ਬਾਹਲੀ ਤਗੜੀ ਆ।
ਬਾਹਲੀ ਪਿਆਰੀ ਲੱਗੀ ਹੋਈ ਆ ਬਾਈ ਅਸਲ।
ਸਹੀ।
ਬਾਕੀ ਜਿਹੜਾ ਹੁਣ ਚੰਗੇ ਸੀਮਨ ਦਾ ਬਾਈ ਇਹੀ ਰਿਜ਼ਲਟ ਆ। ਉਹਨਾਂ ਦੇ ਲੇਵੇ ਦੇ ਡਿਜ਼ਾਈਨ ਸੁੱਖ ਨਾਲ ਬਹੁਤ ਸੋਹਣੇ ਅੱਗੇ ਹੁੰਦਾ ਸੀਗਾ।
ਸਹੀ ਗੱਲ।
ਵੀ ਐਡੇ ਐਡੇ ਲੇਵੇ ਹੋਣੇ, ਐਵੇਂ ਲੱਤਾਂ ਪੱਟਾਂ 'ਚ ਵੱਜੀ ਜਾਣੇ। ਤੇ ਜਾਂਦੀ ਹੁਣ ਇਹ ਲੇਵਾ ਊਂ ਵੀ ਬਥੇਰਾ ਚੰਗਾ ਤੇ ਮਾਲਕ ਰੱਖੇ ਸੁੱਖ, ਜਦੋਂ ਵੱਛੀ ਨੇ ਦੁੱਧ ਤੇ ਆ ਗਈ ਫਾੜੀ ਵਾਲਾ ਲੇਵਾ ਬਣਾਉਣਾ ਬਾਈ।
ਤੇ ਮੁੱਲ ਕੀ ਇਹਦਾ ਫਿਰ ਜਾਇਜ਼ ਆ?
ਮੁੱਲ ਡਾਕਟਰ ਸਾਹਿਬ ਆਪਾਂ ਫੋਨ ਤੇ ਕਰ ਲਾਂਗੇ, ਪਰ ਮੁੱਲ ਹੋਊਗਾ ਜਾਇਜ਼ ਹੀ ਬਾਈ, ਤੁਹਾਨੂੰ ਪਤਾ ਹੀ ਆ।
ਜਾਇਜ਼ ਹੀ ਹੋਊਗਾ।
ਹਾਂ, ਜਾਇਜ਼ ਹੀ ਹੋਊਗਾ ਤੇ ਵੈੜ ਵੀ ਬਥੇਰੀ ਚੰਗੀ ਆ। ਜਿਹਨੇ ਕਿਸੇ ਵੀਰ ਨੇ ਘਰੇ ਮੰਨ ਕੇ ਚਲੋ ਵੀ ਦੁੱਧ ਪੀਣ ਨੂੰ ਵੈੜ ਲੈਣੀ ਆ ਜਾਂ ਫਾਰਮ ਤੇ ਵੀ ਰੱਖਣੀ ਆ, ਕਹਿਣ ਨੂੰ ਆਪਾਂ ਕੁਛ ਕਹੀ ਜਿਹੜੇ ਵੱਛੀ ਦਾ ਜਿਹੜੇ ਹਿਸਾਬ ਨਾਲ ਕੱਦ ਬੈੱਡ ਆ ਤੇ ਲੇਵੇ ਦੀ ਬਣਾਵਟ ਆ ਤੇ ਸਰੀਰ ਆ, ਦੁੱਧ 25 ਤੋਂ ਵੀ ਵੱਧ ਦੇ ਸਕਦੀ ਆ। ਆਪਾਂ ਜਾਣ ਦੀ ਕਿਲੋ 2 ਕਿਲੋ ਘੱਟ ਹੀ ਦੱਸਾਂਗੇ ਬਾਈ।
ਘੱਟ ਹੀ ਦੱਸਾਂਗੇ ਹਨਾ। ਲੇਵਾ ਕਮਾਲ ਦਾ ਬਾਈ, ਫੁੱਲ।
ਹਜੇ ਜਿਵੇਂ ਭਲੂਣ ਵੱਛੀ ਆ, ਤੁਸੀਂ ਦੇਖੋ ਨਾੜ ਉੱਠ ਵੀ ਖੜੀ ਜਿਹਦੇ ਮਤਲਬ।
ਨਾੜ ਦੇਖੋ, ਲੈ ਨਾੜ, ਕਿਆ ਬਾਤ ਹੈ।
ਤੇ ਬਾਕੀ ਮੇਨ ਮੁੱਦਾ ਡਾਕਟਰ ਸਾਹਿਬ ਇਹ ਹੁੰਦਾ ਵੀ ਪਸ਼ੂ ਸੀਲ ਹੋਵੇ।
ਠੀਕ ਆ।
ਮਾਂ ਚਵਾਈ ਚੂਈ ਲੱਗੀ ਵਾ ਬੰਬ ਵਰਗੀ ਲੈ।
ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ।
ਜਿੱਧਰ ਦੀ ਮਰਜ਼ੀ ਯਾਰ, ਚਾਹੇ ਉੱਧਰ ਬਹਿ ਜਾ ਚਾਹੇ ਇੱਧਰ ਬਹਿ ਜਾ, ਪੈਰ ਹੀ ਨਹੀਂ ਪੱਟਣਾ ਵੱਛੀ।
ਕਹਿਣਾ ਕੁਛ ਨਹੀਂ ਕਰਮ ਵਾਲੀ ਨੇ।
ਨਾ ਜੀ ਨਾ।
ਤੇ ਮੁੱਲ ਭਰਾ ਦੇ ਪਹਿਲਾਂ ਵੀ ਜਾਇਜ਼ ਹੀ ਹੁੰਦੇ ਆ, ਇਸ ਵਾਰ ਵੀ ਮੁੱਲ ਜਾਇਜ਼ ਹੀ ਰੱਖੋ।
ਮੁੱਲ ਜਾਇਜ਼ ਹੀ ਹੋਊਗਾ ਜੀ। ਤੇ ਵੱਛੀ ਦੇ ਮੁਤਾਬਕ ਬਸ ਤੁਹਾਨੂੰ ਪਤਾ ਹੀ ਆ ਵੀ ਜਿੰਨੇ ਰੁਪਈਆਂ ਦੀ ਵੱਛੀ ਡਾਕਟਰ ਸਾਹਿਬ, ਉਹੋ ਜਿਹਾ ਮੁੱਲ ਹੋਊਗਾ।
ਸਹੀ ਗੱਲ ਆ ਬਾਈ।
ਹਾਂਜੀ, ਤੇ ਵੈੜ ਬਥੇਰੀ ਚੰਗੀ ਆ ਜੀ।
ਕਿਵੇਂ ਆ ਜੱਗੀ ਇਹ ਵੀ?
ਇਹ ਜਿਹੜਾ ਡਾਕਟਰ ਸਾਹਿਬ ਵੈੜ ਹਜੇ ਕੱਚੀ ਆ।
ਕਿੰਨੇ ਕੁ ਦਿਨਾਂ ਦੀ?
ਦੂਜਾ ਸੂਆ ਰਹੀ, ਨਾਲੇ ਤੇ ਦਿਨ ਪਾਇਆ 10 ਡਾਕਟਰ।
10 ਦਿਨ ਪਏ।
ਦੁੱਧ ਦਿੱਤਾ ਵਾ ਵੈੜ ਦਾ ਪਹਿਲਾਂ 23-24 ਕਿਲੋ।
23-24 ਕਿਲੋ।
ਹਾਂਜੀ।
ਬਰੀਡ ਬਹੁਤ ਆ ਵੈੜ।
ਬਰੀਡ ਬਹੁਤ ਆ ਬਾਈ, ਰੰਗ ਪ੍ਰਿੰਟ, ਬਾਕੀ ਸੁੱਖ ਨਾਲ ਵਜਨ ਵਜੂਦ ਬਹੁਤ ਆ।
ਵਜਨ ਵਜੂਦ ਬਹੁਤ।
ਹਜੇ ਕੱਚੀ ਆ, ਇਹਦੇ ਦਿਨ ਤਕਰੀਬਨ 10 ਦਿਨ 12 ਦਿਨ ਪਏ ਆ। ਇਹ ਤਾਂ ਕਰਮ ਵਾਲੀ ਦਾ ਏਡੀ ਸਹਿਤੀ ਵਾਲੀ ਥਾਂ ਤੋਂ ਆਈ ਆਪਣੀ ਤਸੱਲੀ ਵਾਲੇ ਤੋਂ। ਵੀ ਬਾਈ ਉਹ ਕਿਹੜਾ ਲੜ ਲੜ ਸੂੰਦੀ ਆ।
ਲੜ ਲੜ ਸੂੰਦੀ।
ਹਾਂਜੀ।
ਕੱਚੀ ਆ, ਤਿਆਰੀ ਬਹੁਤ ਚੰਗੀ, ਮਾੜੀ ਤੋਰੀ ਦੇ ਯਾਰ।
ਤੋਰ ਦਿੰਦੇ ਆ ਡਾਕਟਰ ਸਾਹਿਬ, ਹੁਣ ਵਿੱਚੇ ਇਹਦੇ ਦਿਖਾਈ ਦਿੰਦੇ ਆ।
ਹਾਂ, ਕਈ ਵਾਰੀ ਆਇਆ ਨਾ ਕੋਈ ਭਰਾ ਸਾਂਭ ਲੋ ਨਾ।
ਹਾਂ, ਜੇ ਕੋਈ ਸਾਂਭ ਲੇ ਵੀਰ ਬਾਈ।
ਦੋ ਗੱਟੇ ਫੀਡ ਦੇ ਖਾ ਗਈ, ਗੱਟਾ ਫੀਡ ਦਾ ਖਾ ਗਈ।
ਹਾਂ, ਫਿਰ ਤਾਂ ਬਾਈ ਮੁੱਲ ਹੋਰ ਹੀ ਹੋਊ ਵੱਛੀ ਦਾ।
ਮੈਂ ਕਹਿੰਦਾ ਬਣੂ ਬਹੁਤ ਯਾਰ ਵੈੜ।
ਬਣੂ ਤਾਂ ਮਾਲਕ ਰੱਖੇ ਸੁੱਖ ਬਾਈ, ਕਿਉਂਕਿ ਲੇਵੇ ਦਾ ਤੁਸੀਂ ਕੋਲੋਂ ਆ ਕੇ ਦੇਖਿਓ, ਸਕਿਨ ਕਿਹੋ ਜੀ ਲੱਗੀ ਵੀ ਆ।
ਤੋਰਾ ਇੱਕ ਨੰਬਰ ਆ, ਕੱਦ ਚੰਗਾ, ਬਰੀਡ ਚੰਗੀ ਆ, ਪ੍ਰਿੰਟ ਬਹੁਤ ਚੰਗਾ, ਫੇਸ ਬੜਾ।
ਹਜੇ ਤਾਂ ਡਾਕਟਰ ਦੇ ਮੂਹਰੋਂ ਤੁਸੀਂ ਦੇਖੋ ਮਾੜਾ ਜਿਹਾ।
ਤਿਆਰੀ ਬਹੁਤ ਚੰਗੀ ਆ
ਬਹੁਤ ਜ਼ਿਆਦਾ, ਹਜੇ ਤਾਂ ਮਾੜਾ ਜਿਹਾ ਉੱਤਰ ਨਹੀਂ ਲੱਗੀ ਹੈਗੀ।
ਉੱਤਰ ਨਹੀਂ ਲੱਗੀ, ਮਾੜੀ ਮਾੜੀ ਭਲਾਂ ਪਾਉਣ ਲੱਗ ਗਈ, ਬਸ ਇਹਨੇ ਬਣਨਾ ਬਹੁਤ ਆ।
ਹਾਂਜੀ, ਵੱਛੀ ਨੂੰ ਬਾਕੀ ਕੱਦ ਵੈੜ ਸੁੱਖ ਨਾਲ ਨਸਲ ਬਰੀਡ ਸੁਨੱਖ ਪੁਣਾ ਦੇਖੋ ਜੀ।
ਬਹੁਤ ਚੰਗਾ ਲੱਗਿਆ।
ਇਹਦਾ ਕੀ ਮੁੱਲ ਆ ਜਾਇਜ਼ ਆ ਫਿਰ?
ਇਹਦਾ ਡਾਕਟਰ ਸਾਹਿਬ ਜੇ ਕਿਸੇ ਵੀਰ ਨੇ ਅੱਜ ਪਸੰਦ ਕੀਤੀ ਤਾਂ ਫਿਰ ਅੱਜ ਫੋਨ ਤੇ ਹੀ ਕਰ ਲਾਂਗੇ, ਮੁੱਲ ਇਹਦਾ ਵੀ ਜਾਇਜ਼ ਹੀ ਹੋਊ।
ਠੀਕ ਆ।
ਹਾਂਜੀ, ਇਹ ਨਾ ਹੁਣ ਆਪਣੇ ਪਲਾਹ ਸੋਟੇ ਜੇ ਨਹੀਂ ਹੁੰਦੇ, ਤੁਹਾਨੂੰ ਪਤਾ ਹੀ ਆ। ਮੁੱਲ ਵੀ ਜਾਂਦਾ, ਵਹਿੜਾਂ ਚੰਗੀਆਂ ਹੋਣਗੀਆਂ। ਵਹਿੜਾਂ ਇੱਕ ਹੋਰ ਆ ਡਾਕਟਰ, ਜਿਹੜੀ ਚੀਜ਼ ਬੰਦਾ ਵੀਡੀਓ ਤੇ ਦੇਖੂਗਾ ਨਾ, ਉਹੀ ਘਰੇ ਆ ਕੇ ਦੇਖੂਗਾ।
ਸਹੀ ਆ।
ਇਹ ਨਾ ਹੋਵੇ ਬਾਈ ਅਸੀਂ ਵੀਡੀਓ ਤੇ ਕੁਝ ਹੋਰ ਦੇਖਿਆ ਸੀ ਯਾਰ ਤੇ ਇੱਥੇ ਕੁਝ ਹੋਰ ਹੈਗਾ, ਹਨਾ?
ਇੱਥੇ ਕੁਝ ਹੋਰ ਨਿਕਲ ਗਿਆ, ਸਹੀ।
ਕਿੰਨੇ ਆਪਾਂ ਮਾਲ ਵੇਚਿਆ ਤੇ ਬੰਦੇ ਆ ਕੇ ਇਹ ਗੱਲ ਕਹਿੰਦੇ ਆ ਵੀ ਹਾਂ ਯਾਰ ਠੀਕ ਆ ਗੱਲ, ਜਿੰਨੀ ਗੱਲ ਕੀਤੀ ਆ ਗੱਲ 'ਚ ਦਮ ਆ।
ਸਹੀ ਗੱਲ ਆ ਬਾਈ। ਕੱਚੀ ਆ ਬਾਈ, ਇੱਕ ਗੱਟਾ ਫੀਡ ਦਾ ਪਾ ਤਾ ਨਾ, ਮੈਂ ਕਹਿੰਦਾ ਬਾਈ ਦੀ ਗੱਲ ਸਹੀ ਆ, ਲੜ ਲੜ ਕੇ ਸੂਣਾ, ਬਣਨਾ ਬਹੁਤ ਆ ਵਹਿੜ ਨੇ। ਤੇ ਅਡਰ ਕਮਾਲ, ਢਿੱਲਾਂ ਦੇਖੋ, ਢਿੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢੂ ਫੇਰ।
ਕੱਢ ਕੇ ਸੂਣਾ ਬਾਈ, ਦੇਖੀ ਲੈ, ਧਾਗੇ ਵਰਗੇ ਵਲ ਪਾਇਆ ਵੱਛੀ ਦੇ ਲੈ।
ਹਾਂ, ਫਿਟਿੰਗ ਬਾਹਲੀ ਤਗੜੀ ਆ ਲੇਵੇ ਦੀ।
ਹਾਂਜੀ।
ਸਹੀ ਗੱਲ।
ਜਿਹੜਾ ਲੜ ਲੱਗਿਆ, ਮਾਲਕ ਰੱਖੇ ਸੁੱਖ, ਵੱਛੀ ਨੂੰ ਬਹੁਤ ਜ਼ਿਆਦਾ ਚੰਗਾ ਲੱਗਿਆ।
ਤੇ ਮੁੱਲ ਕੱਚੀ ਦੇ ਹਿਸਾਬ ਨਾਲ ਬਿਲਕੁਲ ਜਾਇਜ਼।
ਜਾਇਜ਼ ਹੀ ਹੋਊਗਾ ਜੀ।
ਆਹ ਤਾਜੀ ਸੂਈ ਵਹਿੜ ਬਹੁਤ ਚੰਗੀ ਆ ਬਈ, ਸੂਈ ਸਵਾਈ ਆ। ਤੇ ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਏ, ਬਾਈ ਨਾਲ ਕਨੈਕਟ ਕਰ ਲਿਓ। ਧੰਨਵਾਦ।